ਕਹਿੰਦਾ ਮੋਢੇ ਪੱਲੀ ਹੱਥ ਦਾਤੀ, ਐਵੇਂ ਜਾਣੀ ਨਾ ਦਿਹਾਤੀ, ਆ ਕੇ ਸਿਨੇਮੇ 'ਚ ਦੇਖ ਖੁੱਤੀ ਸੁੱਚੇ ਸੂਰਮੇ ਨੇ ਪਾਤੀ।
ਇੱਥੇ ਕੀ ਲੈਣਾ ਹੈ?
ਪੱਗ ਲੈਣਾ ਹੈ।
ਕਹਿੰਦਾ ਮਾਰਦਾ ਇੱਟ ਪਿੱਠ ਪਿੱਛੇ ਬਾਹਲਾ ਜ਼ਾਲਮ ਜਮਾਨਾ, ਸਹੇਲੀ ਤਾਂ ਛੱਡ ਕੇ ਤੁਰ ਗਈ, ਤੇਰੇ ਬਿਨਾਂ ਨਹੀਂ ਸਰਦਾ ਮਾਨਾ।
ਡਰ ਤਾਂ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੇ।
ਪਿੰਡ ਖੰਡ ਦਾ ਵਾਸੀ ਤੋਂ ਤੈਨੂੰ ਹਰ ਕੋਈ ਬਾਈ ਬਾਈ ਕਹਿੰਦਾ, ਗੁਰਪ੍ਰੀਤ ਆਪਣੀ ਜ਼ਿੰਦਗੀ 'ਚ ਮਾਨਾ ਤੈਨੂੰ ਰੱਬ ਦਾ ਦਰਜਾ ਦਿੰਦਾ।
ਬੱਬੂ ਮਾਨ ਜਿੰਦਾਬਾਦ, ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ।
29 ਮਾਰਚ ਦਾ ਦਿਨ ਬੜਾ ਸੀ ਖਾਸ ਬੱਲੀਏ, ਜੰਮਿਆ ਸੀ ਕਲਾਕਾਰਾਂ ਦਾ ਬਾਪ ਬੱਲੀਏ। 29 ਮਾਰਚ ਗੱਲ 1975 ਦੀ, ਰੱਬ ਕਰੇ ਉਮਰ ਲਾਵੇ ਮਾਨਾ ਤੈਨੂੰ ਤੇਰੇ ਫੈਨਸ ਕੱਟੜ ਦੀ।
ਲੈ ਚੜ ਗਿਆ ਸੂਰਜ ਦੂਜੇ ਪਾਸਿਓਂ, ਬੋਲ।
ਬਾਈ ਲਈ ਜਾਨ ਹਾਜ਼ਰ ਆ ਵੀਰੇ।
ਬਾਈ ਨੂੰ ਯਾਰ।
ਫਿਲਮ ਕਿਵੇਂ ਲੱਗੀ ਫਿਰ?
ਫਿਲਮ ਪੂਰੀ ਸਿਰਾ ਬਾਈ। ਫਿਲਮਾਂ ਬੜੇ ਹੋਰ ਵੀ ਬਹੁਤ ਦੇਖੀ ਨਾ, ਸੂਰਮਾ ਹੈ ਹੀ ਗੱਲਬਾਤ ਹੋਰ ਸੀਗੀ।
ਜਿਉਂਦਾ ਰਹਿ ਤੂੰ ਮਾਨਾ, ਐਦਾਂ ਚਿੱਤ ਪਰਚਾਉਂਦਾ ਰਹਿ, ਜਿੰਨੇ ਤੇਰੇ ਫੈਨ ਤੂੰ ਓਨੇ ਸਾਲ ਜਿਉਂਦਾ ਰਹਿ। ਕੀ ਲਿਖਦਾ ਕੀ ਗਾਉਂਦਾ ਸਮਝੋ ਬਾਹਰ ਹੋ ਗਿਆ ਏ, ਪਹਿਲਾਂ ਸੀ ਮੈਂ ਫੈਨ ਤੇਰਾ ਹੁਣ ਪਿਆਰ ਹੋ ਗਿਆ ਏ। ਸਿਰ ਤੇ ਬੰਨ੍ਹ ਕੇ ਪਰਨਾ ਤਾਂ ਜਮਾਂ ਦੇਸੀ ਦਿਖਦਾ ਏ, ਸੋਚ ਗਾਲੀ ਤੱਕ ਲੈ ਜਾਂਦਾ ਜਦੋਂ ਗਜ਼ਲਾਂ ਲਿਖਦਾ ਏ। ਮੈਂ ਨਹੀਂ ਬੋਲਦਾ ਅੱਜ ਕੱਲ ਮੇਰੇ ਫੈਨ ਬੋਲਦੇ ਨੇ।
ਬਾਈ ਦੇਖੋ ਦਿੜ੍ਹਬਾ ਤੋਂ ਆਇਆ ਬਾਈ, ਇੰਨੀ ਦੂਰੋਂ ਆਇਆ ਬਾਈ, ਕਿੰਨੇ ਕਿਲੋਮੀਟਰ ਪੈਂਦਾ?
ਬਾਈ 120 ਕਿਲੋਮੀਟਰ ਦੇ ਕਰੀਬ ਪੈਂਦਾ। ਕਹਿੰਦਾ YouTube ਗੱਪਾਂ ਨਾਲ ਭਰੀ ਆ, ਉਹ ਚ ਤਾਂ ਕਲਿੱਕਾਂ ਵੱਜ ਜਾਂਦੀਆਂ ਨੇ, ਪਰ ਜਿਹੜੀ iTune ਤੇ ਨੰਬਰ 1 ਟ੍ਰੈਂਡਿੰਗ ਤੇ ਲੈ ਕੇ ਆਉਣੀ ਗਾਣਿਆਂ ਨੂੰ ਸੁੱਚਾ ਸੂਰਮਿਆਂ ਦੇ ਨੂੰ, ਉਹ ਇੱਕ ਜੈਨੂਅਨ ਆ, ਉਹ ਰੀਅਲ ਆ, ਉਹ ਫੈਨ ਫੋਲੋਇੰਗ ਆ। ਇਹ ਫੈਨ ਨੇ ਬਾਈ, ਇਹ ਪਿਆਰ ਕਰਦੇ ਨੇ, ਇਹ ਫੇਕ ਨਹੀਂ ਹੈਗੇ।
20,000 ਟਿਕਟਾਂ ਪਹਿਲਾਂ ਹੀ ਬੁੱਕ ਹੋ ਗਈਆਂ ਜਿਹੜੀਆਂ। ਫਿਲਮ ਚੋਂ ਨਿਕਲ ਰਹੇ ਨੇ, ਫਿਲਮ ਲੱਗੀ ਹੈ sucha soorma। ਆਪਾਂ ਗੱਲਬਾਤ ਕਰਾਂਗੇ ਬਾਈ ਜੀ ਨੂੰ, ਕਿਵੇਂ ਲੱਗੀ ਬਾਈ ਫਿਲਮ ਬੱਬੂ ਮਾਨ ਦੀ?
ਬਹੁਤ ਸੋਹਣੀ ਮੂਵੀ ਹੈ ਜੀ, ਬਹੁਤ ਸੋਹਣੀ ਮੂਵੀ ਹੈ।
ਕਿਵੇਂ ਕਿਰਦਾਰ ਲੱਗਾ ਬੱਬੂ ਮਾਨ ਦਾ?
ਬੱਬੂ ਮਾਨ ਦਾ ਕਿਰਦਾਰ ਵੀ ਵਧੀਆ, ਕੁੱਕਰ ਦਾ ਕਿਰਦਾਰ ਵੀ ਬਹੁਤ ਸੋਹਣਾ।
ਜਿਹੜੀ ਇਹਨਾਂ ਦੇ ਕੈਮਿਸਟਰੀ ਦਿਖਾਈ ਗਈ ਕੁੱਕਰ ਦੀ, ਕੁੱਕਰ ਤੇ ਸੁੱਚਾ ਸੂਰਮੇ ਦੀ ਹੈ ਨਾ, ਕਿਵੇਂ ਦੀ ਲੱਗੀ?
ਬਹੁਤ ਸੋਹਣੀ ਹੈ ਜੀ, 10 ਆਊਟ ਆਫ 10 bro।
ਕਿਵੇਂ ਲੱਗੀ ਜੀ?
ਬਹੁਤ ਵਧੀਆ ਵੀਰੇ।
ਕੀ ਕਹੋਗੇ ਫਿਲਮ ਬਾਰੇ?
ਫਿਲਮ ਬਹੁਤ ਵਧੀਆ ਵੀਰੇ, ਐਕਟਿੰਗ ਸਭ ਦੀ ਵਧੀਆ, ਬਹੁਤ ਵਧੀਆ ਮੂਵੀ ਹੈ, ਇਹੋ ਜਿਹੀਆਂ ਮੂਵੀ ਆਉਣੀਆਂ ਚਾਹੀਦੀਆਂ ਨੇ।
ਬਾਈ ਜੀ ਫੈਨ ਹੋ ਬੱਬੂ ਮਾਨ ਦੇ?
ਵੀਰੇ ਪੂਰੇ ਫੈਨ ਆ ਅਸੀਂ, ਪੂਰੀ ਵਧੀਆ ਫਿਲਮ ਆ ਵੀਰੇ।
ਕਿਵੇਂ ਸਪੋਰਟ ਕਰੀ ਆ ਪ੍ਰਮੋਸ਼ਨ ਲਈ, ਕਿਵੇਂ ਕੀਤੀ ਆ ਪ੍ਰਮੋਸ਼ਨ ਫਿਲਮ ਦੀ?
ਵੀਰੇ ਫੁੱਲ ਵਧੀਆ, ਲੋਕ ਆ ਕੇ ਦੇਖਣ ਇੱਕ ਵਾਰੀ, ਫਿਰ ਪਤਾ ਲੱਗੂਗਾ ਨਾ ਵੀ ਸੁੱਚੇ ਸੂਰਮੇ ਦੀ ਕਹਾਣੀ ਕੀ ਆ। ਇਹੀ ਗੱਲ ਆ ਵੀ ਜੇ ਹੁਣ ਆਪਾਂ ਘਰੀ ਬੈਠੇ ਦੇਖੀ ਜਾਂਦੇ ਨੇ, ਕਹੀ ਜਾਣਗੇ ਮਾੜੀ ਆ ਮਾੜੀ ਆ, ਲੋਕ ਨਿੰਦੀ ਜਾਂਦੇ ਨੇ, ਪਰ ਫਿਲਮ ਪੂਰੀ ਵਧੀਆ ਵੀਰੇ।
ਐਕਟਿੰਗ ਕਿਵੇਂ ਲੱਗੀ ਬੱਬੂ ਮਾਨ ਦੀ?
ਪੂਰੀ ਸਿਰੇ ਵੀਰੇ, ਪੂਰੀ ਸਿਰੇ।
ਅੱਛਾ, ਬਾਕੀ ਫਿਲਮਾਂ ਦੇਖੀਆਂ ਨੇ ਬਣਜਾਰਾ, ਬਾਜ, ਉਹਦੇ ਨਾਲ ਅਲੱਗ ਲੱਗੀ ਐਕਟਿੰਗ?
ਵੀਰੇ ਇਹ ਫਿਲਮ ਸਿਰੇ ਹੀ ਆਉਂਦੀ ਹੈ, ਜਿਹੜੇ ਬੰਦਾ ਕੱਢਦਾ ਨਾ ਵਧੀਆ ਹੀ ਕੱਢਦਾ, ਜੋ ਵੀ ਕੱਢਦਾ ਪੂਰੀ ਵਧੀਆ।
ਲੱਗਿਆ ਵੀ sucha soorma ਲੱਗ ਰਿਹਾ ਸੀ ਬੱਬੂ ਮਾਨ?
ਹਾਂ ਵੀਰੇ ਪੂਰਾ ਐਨ ਹਾਂ ਵੀਰੇ।
ਪੂਰਾ ਰੋਬ ਸੀਗਾ। ਬਾਈ ਕਿਵੇਂ ਲੱਗੀ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਜਿਵੇਂ ਪਤਾ ਹੀ ਆ ਬੱਬੂ ਮਾਨ ਸਾਹਿਬ ਤਾਂ ਸਾਰੀਆਂ ਮੂਵੀਆਂ ਇੱਕਦਮ ਹਿੱਟ ਹੀ ਹੁੰਦੀਆਂ ਉਹਨਾਂ ਦੀਆਂ, ਤੇ ਇਸ ਮੂਵੀ ਦੇ ਵਿੱਚ ਉਹਨਾਂ ਨੇ ਇੱਕ ਅਲੱਗ ਚੀਜ਼ ਨੂੰ ਦਰਸਾਇਆ, ਜੋ ਕਿ 100 ਸਾਲ ਪੁਰਾਣਾ ਇੱਕ ਵਿਊ ਸੀ ਸਾਰਾ, ਤੇ ਸਾਰਾ ਬਹੁਤ ਹੀ ਵਧੀਆ ਸੀਗਾ ਤੇ ਬਹੁਤ ਵਧੀਆ ਮੂਵੀ ਆ ਤੇ ਸੁਪਰ ਡੁਪਰ ਹਿੱਟ ਜਾਊਗੀ ਜੀ।
ਬਾਈ ਜੀ, ਜਿਹੜੇ ਬੱਬੂਆਂ ਦੇ ਫੈਨ ਨੇ ਬੜੇ ਆਪਣੇ ਤਰੀਕੇ ਨਾਲ ਪ੍ਰਮੋਸ਼ਨ ਕਰ ਰਹੇ ਸੀ, ਕੱਟੜ ਫੈਨ ਨੇ ਜਿਵੇਂ ਉਹ ਪਹੁੰਚ ਰਹੇ ਨੇ, ਟਰੈਕਟਰਾਂ 'ਚ ਆ ਰਹੇ ਨੇ, ਤੁਸੀਂ ਕਿਵੇਂ ਆਏ ਹੋ?
ਨਹੀਂ ਦੇਖੋ ਜੀ, ਹਾਂਜੀ, ਕੱਟੜ ਫੈਨ ਵਾਲੀ ਉਹ ਅਲੱਗ ਇੱਕ ਕੈਟਾਗਰੀ ਆ। ਅਸੀਂ ਇੱਕ ਸਾਰਿਆਂ ਨੂੰ ਅਸੀਂ ਸੁਣਦੇ ਆ, ਸਾਰਿਆਂ ਦੀ ਅਸੀਂ ਮਤਲਬ ਦੇਖਦੇ ਆ, ਬਟ ਬੱਬੂ ਮਾਨ ਸਾਹਿਬ ਦੇ ਇਸ ਫਿਲਮ ਲਈ ਸਾਡਾ ਦਿਲੋਂ ਰਿਸਪੈਕਟ ਆ, ਬਹੁਤ ਵਧੀਆ।
ਬਾਈ ਬਾਈ ਵਾਸਤੇ ਦੋ ਲਾਈਨਾਂ ਨੇ। ਕਹਿੰਦਾ ਮਾਰਦਾ ਇੱਟ ਪਿੱਠ ਪਿੱਛੇ ਬਾਹਲਾ ਜ਼ਾਲਮ ਜਮਾਨਾ, ਸਹੇਲੀ ਤਾਂ ਛੱਡ ਕੇ ਤੁਰ ਗਈ, ਤੇਰੇ ਬਿਨਾਂ ਨਹੀਂ ਸਰਦਾ ਮਨ। ਪਿੰਡ ਖੰਟ ਦਾ ਵਾਸੀ ਤੂੰ, ਪਿੰਡ ਖੰਟ ਦਾ ਵਾਸੀ ਤੂੰ, ਤੈਨੂੰ ਹਰ ਕੋਈ ਬਾਈ ਬਾਈ ਕਹਿੰਦਾ। ਗੁਰਪ੍ਰੀਤ ਆਪਣੀ ਜ਼ਿੰਦਗੀ 'ਚ ਮਾਨਾ ਤੈਨੂੰ ਰੱਬ ਦਾ ਦਰਜਾ ਦਿੰਦਾ।
ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ।
ਦੇਖ ਸਕਦੇ ਬੱਬੂਆਂ ਦੇ ਫੈਨ ਬੱਬੂ ਮਾਨ ਦੇ ਨਾਰੇ ਲਗਾ ਰਹੇ ਨੇ ਵੀ ਫਿਲਮ ਦੇਖ ਕੇ ਆਏ ਨੇ। ਬਾਈ
ਕਹਿੰਦਾ 29 ਮਾਰਚ ਦਾ ਦਿਨ ਬੜਾ ਸੀ ਖਾਸ ਬੱਲੀਏ, 29 ਮਾਰਚ ਦਾ ਦਿਨ ਬੜਾ ਸੀ ਖਾਸ ਬੱਲੀਏ, ਜੰਮਿਆ ਸੀ ਕਲਾਕਾਰਾਂ ਦਾ ਬਾਪ ਬੱਲੀਏ। 29 ਮਾਰਚ ਗੱਲ 1975 ਦੀ, ਰੱਬ ਕਰੇ ਉਮਰ ਲਾਵੇ ਮਾਨਾ ਤੈਨੂੰ ਤੇਰੇ ਫੈਨ ਇਸ ਕੱਟੜ ਦੀ, ਰੱਬ ਕਰੇ ਉਮਰ ਲਾਵੇ ਮਾਨਾ ਤੈਨੂੰ ਤੇਰੇ ਫੈਨ। ਬੱਬੂ ਮਾਨ, ਬੱਬੂ ਮਾਨ। ਭਾਈ ਮੈਂ ਦਿੜ੍ਹਬੇ ਤੋਂ ਆ, ਮੈਂ ਦਿੜ੍ਹਬੇ ਤੋਂ ਸਪੈਸ਼ਲੀ ਇੱਥੇ ਸ਼ੋਅ ਦੇਖਣਾ ਹੈ। 5 ਸਿਨੇਮਿਆਂ 'ਚ ਘੁੰਮਿਆ, ਸਾਡੀ ਟਿਕਟ ਨਹੀਂ ਮਿਲੀ, ਸੋਲਡ ਆਊਟ ਸ਼ੋਅ ਹੋ ਰਹੇ ਨੇ। ਇੱਕ 3:30 ਵਜੇ ਦਾ ਦੁਬਾਰਾ ਫੇਰ ਬੁੱਕ ਕੀਤਾ, ਦੁਬਾਰਾ ਫੇਰ ਦੇਖਾਂਗੇ।
ਬਾਈ, ਇੱਕ ਵਰਲਡ ਸਿਨੇਮਾ ਡੇ ਵੀ ਅੱਜ ਟਿਕਟ 100 ਰੁਪਏ ਦੇ ਕਰੀਬ ਹੈ ਅੱਜ।
ਚਾਹੇ 200 ਰੁਪਏ ਹੁੰਦੀ, ਚਾਹੇ 200 ਹੁੰਦੀ, ਬਾਈ ਲਈ ਜਾਨ ਹਾਜ਼ਰ ਆ, ਬਾਈ ਲਈ ਜਾਨ ਹਾਜ਼ਰ ਆ ਵੀਰੇ।
ਅੱਛਾ
ਪਿਆਰ ਕਰਦੇ ਆ ਬਾਈ ਨੂੰ ਯਾਰ, ਪਿਆਰ ਕਰਦੇ ਆ ਬਾਈ ਨੂੰ।
ਹੈਂ ਹਾਂ, ਫਿਲਮ ਕਿਵੇਂ ਲੱਗੀ ਫਿਰ?
ਫਿਲਮ ਪੂਰੀ ਸਿਰਾ ਬਾਈ।
ਇੱਕ ਹੁੰਦਾ
ਵੀਰੇ ਫੁੱਲ ਵਧੀਆ ਫਿਲਮ।
ਫਿਲਮਾਂ ਬੜਾ ਹੋਰ ਵੀ ਬਹੁਤ ਦੇਖੀ ਨੇ, ਸੂਰਮਾ ਹੈ ਹੀ ਗੱਲਬਾਤ ਹੋਰ ਸੀਗੀ, ਬਹੁਤ ਵਧੀਆ ਫਿਲਮ
ਤੁਸੀਂ ਇੱਕ ਪੁੱਛਿਆ ਨਾ ਵੀ ਪਿਆਰ ਕਰਦੇ ਕੀ, ਇੱਕ ਉਹਦੇ ਵਾਸਤੇ ਕਹਿੰਦਾ ਜਿਉਂਦਾ ਰਹਿ ਤੂੰ ਮਨ, ਐਦਾਂ ਚਿੱਤ ਪਰਚਾਉਂਦਾ ਰਹਿ, ਜਿੰਨੇ ਤੇਰੇ ਫੈਨ ਤੂੰ ਓਨੇ ਸਾਲ ਜਿਉਂਦਾ ਰਹਿ। ਕੀ ਲਿਖਦਾ ਕੀ ਗਾਉਂਦਾ ਸਮਝੋ ਬਾਹਰ ਹੋ ਗਿਆ ਏ, ਪਹਿਲਾਂ ਸੀ ਮੈਂ ਫੈਨ ਤੇਰਾ ਹੁਣ ਪਿਆਰ ਹੋ ਗਿਆ ਏ। ਸਿਰ ਤੇ ਬੰਨ ਕੇ ਪਰਨਾ ਤਾਂ ਜਮਾਂ ਦੇਸੀ ਦਿਖਦਾ ਏ, ਸੋਚ ਗਾਲੀ ਤੱਕ ਲੈ ਜਾਂਦਾ ਜਦੋਂ ਗਜ਼ਲਾਂ ਲਿਖਦਾ ਏ।
ਬਾਈ ਬਹੁਤ ਵਧੀਆ ਹੈਗਾ, ਬਹੁਤ ਬਾਈ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਬਾਈ। ਮੈਂ ਕਹਿਣਾ ਚਾਹੁੰਦਾ ਜਿਵੇਂ ਬੱਬੂਆਂ ਦੇ ਖਾੜਿਆਂ 'ਚ ਇਕੱਠ ਹੁੰਦਾ ਹੈ, ਉਵੇਂ ਸਿਨੇਮੇ ਤੁਹਾਨੂੰ ਇਕੱਠ ਦੇਖਣ ਨੂੰ ਮਿਲ ਰਿਹਾ। ਨੌਜਵਾਨ ਮੁੰਡੇ ਪਹੁੰਚੇ ਨੇ, ਹੋਰ ਵੀ ਗੱਲਬਾਤ ਕਰਦੇ। ਬਾਈ ਇੱਕ ਮਿੰਟ ਰੁਕ ਜਾਓ, ਆਪਾਂ ਇਕੱਲੇ ਇਕੱਲੇ ਰਿਵਿਊ ਲੈਂਦੇ ਹਾਂ। ਬਾਈ ਕਿਵੇਂ ਲੱਗੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਸਿਰਾ ਭਾਈ,
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਬਹੁਤ ਵਧੀਆ ਵੀਰੇ ਫਿਲਮ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਇੱਕ ਮਹੀਨਾ ਨਹੀਂ ਹਟਦੀ, ਇੱਕ ਮਹੀਨਾ ਫਿਲਮ ਨਹੀਂ ਹਟਦੀ।
ਉੱਪਰ ਵੀਰੇ ਫੁੱਲ ਸੁਪਰ ਡੁਪਰ ਆ ਇੱਕ ਬਾਈ। ਸੁਣਾਓ ਜੀ ਕੋਈ ਤੁਹਾਡੇ ਹੋਰ ਤੁਹਾਨੂੰ ਕੋਈ ਬੱਬੂਆਂ ਦਾ ਗਾਣਾ ਸੁਣਾ ਦਿਓ ਕੋਈ ਵੀ।
ਬਾਈ ਵਾਸਤੇ ਸੁਣਾ ਦਿੰਦੇ ਆ। ਕਿਹੜਾ ਕਿੰਨੇ ਪਾਣੀ ਦੇ ਵਿੱਚ ਬਹਿ ਕੇ ਤੋਲਦੇ ਨੇ, ਉਹ ਕਿਹੜਾ ਕਿੰਨੇ ਪਾਣੀ ਦੇ ਵਿੱਚ ਬਹਿ ਕੇ ਤੋਲਦੇ ਨੇ, ਮੈਂ ਨੀ ਬੋਲਦਾ ਅੱਜ ਕੱਲ ਮੇਰੇ ਫੈਨ ਬੋਲਦੇ ਨੇ, ਉਹ ਮੈਂ ਨੀ ਬੋਲਦਾ ਅੱਜ ਕੱਲ ਮੇਰੇ ਫੈਨ ਬੋਲਦੇ ਨੇ। ਉਹ ਰੇਤੇ 'ਚ ਖਿੜਿਆ ਫੁੱਲ ਜੱਟੀਏ, ਦਿੜਬੇ ਦਾ ਨੀ ਕੋਈ ਮੁੱਲ ਜੱਟੀਏ, ਮੀਂਹ ਹੋਵੇ ਜਾਂ ਧੁੱਪ ਹਨੇਰੀ, ਇਹ ਤਾਂ ਖਿੜਦਾ ਹਾਏ ਖਿੜਦਾ ਨੀ। ਮੈਂ ਕਿਹਾ ਦਿੜਬਾ ਤੇ ਦਿੜਬਾ ਹਾਏ ਦਿੜਬਾ, ਦਿੜਬਾ ਤੇ ਦਿੜਬਾ ਹਾਏ ਦਿੜਬਾ, ਬਾਈ ਇੱਕ ਬਾਈ ਦੀ ਅੱਗੇ sucha soorma ਤੋਂ ਬਾਅਦ ਇੱਕ ਸ਼ੌਂਕੀ ਸਰਦਾਰ ਮੂਵੀ ਆ ਰਹੀ ਆ, ਉਹਨੂੰ ਵੀ ਆਪਾਂ ਇੱਦਾਂ ਹੀ ਪਿਆਰ ਦੇਣਾ ਵੀਰੇ, ਠੀਕ ਆ। ਬਾਈ ਦੀਆਂ ਸ਼ੂਟਿੰਗਾਂ ਚੱਲਦੀਆਂ ਸੀ, ਉੱਥੇ ਸੀਗੇ, ਬਹੁਤ ਵਧੀਆ ਸੀਨ ਆ, ਬਹੁਤ ਵਧੀਆ ਨਜ਼ਾਰੇ ਨਾਲ ਪੂਰਾ ਆਪਣਾ ਫਨ ਕਰਿਓ ਵੀਰੇ। ਬਸ
ਭਾਜੀ, ਮਾਨ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੰਨੀਆਂ ਲੇਟ ਫਿਲਮਾਂ ਕਿਉਂ ਕਰਦੇ ਨੇ? ਪਹਿਲਾਂ 18 ਚ ਆਈ ਸੀ ਵਣਜਾਰਾ ਤੇ ਹੁਣ 4 ਸਾਲ ਬਾਅਦ ਫਿਲਮ ਕੱਢੀ ਇਹਨਾਂ ਨੇ।
ਬਾਈ ਉਹਦੇ ਬਾਰੇ
ਵੇਟ ਰਹਿੰਦੀ ਆ ਵੀ ਫਿਲਮ ਹਰੇਕ ਸਾਲ ਹੋਣੀ ਚਾਹੀਦੀ ਬੱਬੂ ਮਾਨ ਦੀ।
ਉਹ ਪ੍ਰੋਡਕਟ ਵਧੀਆ ਦੇਣਾ ਹੁੰਦਾ ਉਹਨਾਂ ਨੇ ਸੋਚ ਸਮਝ ਕੇ ਥੋੜਾ ਜਿਹਾ।
ਪਤਾ ਕੀ ਆ ਵੀਰੇ, ਦੇਖੋ ਇੱਕ ਹੁੰਦੀ ਆ ਭੇਡ ਚਾਲ, ਇਹ ਅਲੱਗ ਆ ਬਾਈ।
ਅੱਛਾ,
ਹਾਂ, ਇਹ ਦੁਨੀਆ ਇਹ ਲੈ ਕੇ ਆਊਗਾ ਕੋਈ ਚੀਜ਼ ਵੱਖਰੀ ਲੈ ਕੇ ਆਊਗਾ, ਔਰ ਜਦੋਂ ਲੈ ਕੇ ਆਊਗਾ ਫਿਰ ਤਸੱਲੀ ਕਰਾਊਗਾ, ਐ ਨਹੀਂ ਹੁੰਦੀ ਹੈਗੀ।
ਕੰਪੇਅਰ ਕਿਵੇਂ ਕਰਦੇ ਹੋ?
ਕਿਸੇ ਨਾਲ ਹੀ ਕੰਪੇਅਰ ਕਰ
ਫਿਲਮ ਬੰਜਾਰਾ ਫਿਲਮ ਉਹਨਾਂ ਦੀ ਆਈ ਹੈ, ਬਾਜ ਆਈ ਹੈ, ਐਕਟਿੰਗ ਅਲੱਗ ਲੱਗੀ ਹੈ ਉਹਨਾਂ ਨਾਲੋਂ ਜਾਂ ਸੇਮ ਲੱਗੇ ਤੁਹਾਨੂੰ?
ਬਾਈ, ਬਹੁਤ ਅਲੱਗ ਹੈ, ਪੂਰੀ ਅਲੱਗ, ਹਾਂ ਪੂਰੀ ਅਲੱਗ ਆ ਵੀਰੇ, ਅਣਖਾ ਇੱਕ ਜੈਨੂਅਨ ਸਟੋਰੀ ਆ
ਡਿਫਰੈਂਟ ਆ ਜੀ ਹੁਣ ਪੂਰੀ ਡਿਫਰੈਂਟ ਆ।
ਵੀ ਲੱਗਦਾ ਫਿਲਮ 'ਚ ਮਿਹਨਤ ਕੀਤੀ ਹੋਈ ਆ।
ਪਤਾ ਲੱਗਦਾ ਜੀ ਅਮਿਤੋਜ ਮਾਨ ਨੇ ਬਣਾਈ ਆ ਨਾ, ਡਿਫਰੈਂਟ ਆ।
ਬਾਈ। ਅਮਿਤੋਜ ਮਾਨ
ਇਹ ਵੀ ਕਾਫੀ ਟਾਈਮ ਬਾਅਦ ਇਹਨੇ 18 ਸਾਲ ਬਾਅਦ ਕਹਿੰਦੇ ਸੀ ਬੋਲੇ ਨਹੀਂ ਹੈਗੇ, ਇਕੱਠੇ ਹੋਏ ਨੇ, ਫਿਲਮ ਆਈ ਇਹਨਾਂ ਦੀ। ਪਹਿਲਾਂ ਵੀ ਫਿਲਮਾਂ ਇਕੱਠੀ ਕਰਦੇ ਰਹੇ ਨੇ, ਹੁਣ ਇਹਨਾਂ ਦੀ sucha soorma ਆਈ ਹੈ।
Hashar ਤੋਂ ਬਾਅਦ ਸਿਰਾ ਆਊਗਾ ਜੀ ਇਹ ਕੰਮ, Hashar ਤੋਂ
ਹੈਂ,
ਇਹ ਹਸ਼ਰ ਗਈ, ਹਸ਼ਰ ਬਾਬਾ
ਉੱਤੇ ਜਾਊਗੀ, ਉੱਪਰ ਜਾਊ।
Hashar ਤੋਂ ਉੱਪਰ ਜਾਊ। ਜਿਵੇਂ Hashar ਨੇ ਕੁੱਤੀ ਪਾਈ ਸੀ, ਇਹ ਵੀ ਕੁੱਤੀ ਪਾ ਸਕਦੀ ਆ।
ਫੁੱਲ ਪੈ ਗਈ ਜੀ,
ਪੈ ਗਈ, ਪੈ ਗਈ ਵੀਰੇ,
ਬਾਈ ਤੁਸੀਂ
ਪੈ ਗਈ।
ਪੈ ਗਈ।
ਕਿੱਥੋਂ ਆਏ ਹੋ?
ਅਸੀਂ ਇੱਥੋਂ ਹੀ ਆ, ਗੋਬਿੰਦਗੜ੍ਹ ਤੋਂ ਹੀ ਆ।
ਬਾਈ ਦੇਖੋ ਦਿੜ੍ਹਬਾ ਤੋਂ ਆਇਆ ਬਾਈ, ਇੰਨੀ ਦੂਰੋਂ ਆਇਆ ਬਾਈ, ਕਿੰਨੇ ਕਿਲੋਮੀਟਰ ਪੈਂਦਾ
ਬਾਈ 120 ਕਿਲੋਮੀਟਰ ਦੇ ਕਰੀਬ ਪੈਂਦਾ
ਬਾਈ? ਐਡੀ ਤਕੜੀ, ਮਤਲਬ ਐਡੇ ਐਨੇ ਫੈਨ ਹੋ ਤੁਸੀਂ ਬੱਬੂਆਂ ਦੇ ਵੀ ਫਿਲਮ ਉਰੇ ਦੇਖਣ ਆਏ ਹੋ।
ਬਾਈ। ਅਸੀਂ ਖੰਟ ਜਾਂਦੇ ਆ, ਸ਼ੂਟ ਚੱਲਦਾ ਜਦੋਂ ਪੂਰੇ ਕੱਟਣ ਇੱਕ ਨੂੰ ਸੁਣਦੇ ਆ ਬਾਈ, ਕਿਤੇ ਵੀ ਨਹੀਂ ਮਿਲੀ ਬਾਈ, ਮੋਹਾਲੀ ਵੀ ਨਹੀਂ ਮਿਲੀ, ਪਟਿਆਲੇ ਵੀ ਨਹੀਂ ਮਿਲੀ, ਰਾਏਪੁਰੇ ਵੀ ਨਹੀਂ ਮਿਲੀ, ਰਾਏਕੋਟ ਵੀ ਨਹੀਂ ਮਿਲੀ
ਉਧਰ ਟਿਕਟ ਨਹੀਂ ਮਿਲੀ, ਤੁਸੀਂ ਖੰਨੇ ਪਹੁੰਚੇ ਹੋ, ਮਾਰਚ ਪਟਿਆਲੇ ਵੀ ਨਹੀਂ ਮਿਲੀ। ਕਹਿੰਦੇ 20 ਤਰੀਕ ਨੂੰ ਜਿਹੜੀਆਂ ਟਿਕਟਾਂ ਬੁੱਕ ਹੋਈਆਂ ਨੇ, 20,000 ਟਿਕਟਾਂ ਪਹਿਲਾਂ ਹੀ ਬੁੱਕ ਹੋ ਗਈਆਂ ਜਿਹੜੀਆਂ ਇੱਕ ਸਿਨੇਮਾ ਡੇ ਹੋਣ ਕਰਕੇ ਫਿਲਮ ਟਿਕਟ ਵੀ 100 ਰੁਪਏ ਆਏ।
ਬਾਈ। ਹਾਂ 24 ਘੰਟੇ ਦੇ ਵਿੱਚ ਵਿੱਚ 20,000 ਤੋਂ ਪਲੱਸ ਗਈ ਆ ਵੀਰੇ, ਟ੍ਰੈਂਡਿੰਗ 'ਚ ਚੱਲ ਰਿਹਾ।
ਹਾਂ, 20,000 ਟਿਕਟਾਂ ਬੁੱਕ ਹੋ ਗਈਆਂ ਬੱਬੂਆਂ ਦੀਆਂ।
ਇਹ ਫੈਨ ਫੋਲੋਇੰਗ ਆ ਬਾਈ, ਇਹ ਫੈਨ ਨੇ, ਠੀਕ ਹੈ। ਆ ਇੱਕ ਹੁੰਦਾ YouTube ਤੇ, YouTube ਗੱਪਾਂ ਨਾਲ ਭਰੀ ਹੋਈ ਆ ਵੀਰੇ, ਬਾਈ ਦੀ ਵੀ ਗੱਲ ਇਹੀ ਆ, ਕਹਿੰਦਾ YouTube ਗੱਪਾਂ ਨਾਲ ਭਰੀ ਆ, ਉਹ 'ਚ ਤਾਂ ਕਲਿੱਕਾਂ ਵੱਜ ਜਾਂਦੀਆਂ ਨੇ, ਪਰ ਜਿਹੜੀ iTunes ਤੇ ਨੰਬਰ 1 ਟ੍ਰੈਂਡਿੰਗ ਤੇ ਲੈ ਕੇ ਆਉਣੀ ਗਾਣਿਆਂ ਨੂੰ, ਸੁੱਚਾ ਸੂਰਮਿਆਂ ਦੇ ਨੂੰ, ਉਹ ਇੱਕ ਜੈਨੂਅਲ ਆ, ਉਹ ਰੀਅਲ ਆ, ਉਹ ਫੈਨ ਫੋਲੋਇੰਗ ਆ। ਇਹ ਫੈਨ ਨੇ ਬਾਈ, ਇਹ ਪਿਆਰ ਕਰਦੇ ਨੇ, ਇਹ ਫੇਕ ਨਹੀਂ ਹੈਗੇ, ਇਹ ਦਿਲੋਂ ਕਰਦੇ ਨੇ।
ਤੇ ਬਾਈ ਦਲਜੀਤ ਵੀ ਕਾਫੀ ਉੱਪਰ ਤੱਕ ਪਹੁੰਚ ਗਿਆ, ਉਹਦੇ ਨਾਲ ਕਿਵੇਂ?
ਸਾਰੇ ਵਧੀਆ, ਸਾਰੇ ਵਧੀਆ,
ਵਧੀਆ ਬਾਈ, ਆਪਾਂ ਕਿਸੇ ਨੂੰ ਆਪਾਂ
ਵਧੀਆ ਵੀਰੇ, ਸਭ ਵਧੀਆ, ਦਿਲਜੀਤ ਵੀ
ਸਾਰੇ ਵਧੀਆ,
ਮਾੜਾ ਕਹੀਏ ਕਿਸੇ ਨੂੰ,
ਵਧੀਆ ਜੀ।
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀਰੇ, ਸਭ ਵਧੀਆ ਨੇ, ਪਰ ਜਿਹੜਾ ਹਾਂ
ਸਭ ਵਧੀਆ ਨੇ।
ਨਹੀਂ ਮਤਲਬ ਕੀ ਫਰਕ ਦੇ ਰਹੇ ਬੱਬੂ ਚ ਮਿਲਣ ਚ? ਤੁਸੀਂ ਮਿਲੇ ਹੋ ਕਈ ਵਾਰੀ, ਕਿੱਦਾਂ ਕਿਵੇਂ ਮਿਲਦੇ ਨੇ ਉਹਨਾਂ ਨਾਲ, ਕਿਵੇਂ ਪਿਆਰ ਨਾਲ ਮਿਲਦੇ ਨੇ ਪੂਰਾ?
ਬਾਈ ਮਿਲੇ ਬਹੁਤ ਵਾਰ, ਮੇਰੇ ਫੋਟੋ ਦਿਖਾ ਦਿੰਦਾ ਤੈਨੂੰ ਵੀਰੇ। ਬਾਈ ਸਾਨੂੰ ਜੱਫੀ ਪਾ ਕੇ ਮਿਲਦਾ, ਆਪ ਖੁਦ ਫੋਨ ਫੜ ਕੇ ਸਾਡੀ ਸੈਲਫੀ ਲੈਂਦਾ ਬਾਈ ਯਾਰ। ਆ ਲਓ ਸਾਡੇ, ਮੈਂ ਤੁਹਾਨੂੰ ਪ੍ਰੂਫ ਦਿੰਦਾ। ਹੋਰ ਦੱਸੋ।
ਨਹੀਂ ਕਈ ਵਾਰੀ ਖਾੜਿਆਂ 'ਚ ਕਹਿ ਦਿੰਦੇ ਨੇ ਟਿੱਕੇ ਬਹਿ ਜਾ
ਉਹ ਤਾਂ ਵੈਸੇ ਮਜ਼ਾਕ ਕਰਦਾ ਹੈ, ਮਜ਼ਾਕ ਕਰਦਾ, ਏਦਾਂ ਨਹੀਂ, ਉਹ ਮਜ਼ਾਕ ਕਰ ਲੈਂਦੇ ਨੇ, ਏਦਾਂ ਦੀ ਕੋਈ ਗੱਲ ਨਹੀਂ, ਦਿਲੋਂ ਮਿਲ ਲੈਂਦੇ ਨੇ।
ਉਹ ਬਾਈ ਬਾਈ ਫੈਨਾਂ ਨੂੰ, ਬਾਈ ਫੈਨਾਂ ਨੂੰ ਗਲਤ ਨਹੀਂ ਬੋਲਦਾ, ਫੈਨਾਂ ਨੂੰ ਮਾੜਾ ਮੈਂ ਛੁਪਾਇਆ ਨਹੀਂ ਬਾਈ।
ਬਾਈ, ਤੁਸੀਂ ਛਪਾਇਆ ਵਾ ਕੁਛ ਲੋਕ, ਕੋਈ ਟੈਟੂ ਛਪਾਇਆ ਕਿਸੇ ਨੇ ਬਾਈ ਬੱਬੂਆਂ ਦਾ? ਮਾੜਾ ਬੁਲਾ ਕੇ ਲਿਓ ਬਾਈ। ਬਾਈ ਹਾਂ ਬਾਈ ਜੀ, ਬੱਬੂਆਂ ਦਾ ਟੈਟੂ।
ਬਾਈ ਇਹ ਲਿਖਾਇਆ ਜੈਦਵਾਦੀ ਚੱਲੇ ਬਾਈ ਤੋਂ ਸਿਗਨੇਚਰ ਲੈਣੇ ਨੇ, ਬਣਾਉਣਾ ਇੱਥੇ ਬਾਂਹ ਤੇ ਹਲੇ।
ਅੱਛਾ, ਬਾਈ ਨੂੰ ਮਿਲਿਓ ਕਦੇ?
ਬਾਈ ਇੱਕ ਵਾਰੀ ਮਿਲਿਆ ਐਮਬੀਡੀ ਮਾਲ ਚ, ਪੂਰਾ ਵਧੀਆ ਮਿਲਿਆ ਬਾਈ।
ਅੱਛਾ, ਕਿਵੇਂ ਲੱਗਿਆ ਤੁਹਾਨੂੰ ਮਿਲ ਕੇ ਬਾਈ? ਅੱਛਾ, ਤੇ ਹੁਣ ਉਹਦੇ ਗਾਣੇ, ਤੁਸੀਂ ਗਾਣੇ ਵੀ ਪਹਿਲਾਂ ਮਿੱਤਰਾਂ ਛਾਤਰੀ ਨੇ ਗਾਣੇ ਚੱਲੇ ਨੇ, ਪਿੰਡ ਪਹਿਰਾ ਲੱਗਦਾ, ਹੁਣ ਉਹਨਾਂ ਦੇ ਗਾਣੇ ਆਉਂਦੇ ਨੇ, ਹੁਣ ਕਿਵੇਂ ਲੱਗਦਾ ਵੀ ਪਹਿਲਾਂ ਨਾਲੋਂ ਗਾਣੇ ਕੁਛ ਹਟ ਕੇ ਆਉਂਦੇ ਨੇ ਜਾਂ ਪਹਿਲਾਂ ਵਰਗੇ ਗਾਣੇ ਨਹੀਂ ਆ ਰਹੇ ਹੁਣ?
ਬਾਈ ਹੁਣ ਜਿਵੇਂ ਹੌਲੀ ਹੌਲੀ ਜਿਵੇਂ ਸੁਧਾਰ ਆ ਜਾਂਦਾ, ਉਵੇਂ ਉਵੇਂ ਬਾਈ ਦੀ ਕਲਮ ਚੱਲਦੀ ਆ।
ਮਤਲਬ ਜਿਹੜੀ ਪਹਿਲਾਂ ਕੈਸਟਾਂ ਚੱਲੀਆਂ ਸੀ, ਉਹਨਾਂ ਨਾਲ ਮੈਂ ਖੁੱਤੀ ਪਾ ਕੇ ਰੱਖੀ ਸੀ, ਹਨਾ?
ਉਹ ਵੀ ਹੁਣ ਵੀ ਖੁੱਤੀ ਪੈਂਦੀ ਆ ਜੀ, ਨਾਲੇ ਪੈਂਦੀ ਰਹਿਣੀ ਆ ਤਾਂ ਜੀ, ਜਿੰਨਾ ਟਾਈਮ ਦੁਨੀਆ ਕਹਿੰਦਾ ਖੁੱਤੀ ਪੈਂਦੀ ਰਹਿਣੀ ਆ ਮਾਨ ਦੀ।
ਮੋਢੇ ਪੱਲੀ ਕਹਿੰਦਾ, ਮੋਢੇ ਪੱਲੀ ਹੱਥ ਦਾਤੀ, ਐਵੇਂ ਜਾਣੀ ਨਾ ਦਿਹਾਤੀ, ਆ ਕੇ ਸਿਨੇਮੇ 'ਚ ਦੇਖ ਖੁੱਤੀ ਸੁੱਚੇ ਸੂਰਮੇ ਨੇ ਪਾਤੀ।
ਇਹ ਨੇ ਬਾਈ ਅਸਲੀ ਫੈਨ, ਇਹ ਕੋਈ ਪੇਡ ਰਿਵਿਊ ਨਹੀਂ ਹੈਗੇ, ਅਸਲੀ ਰਿਵਿਊ ਨੇ ਬਿਲਕੁਲ। ਆਪਾਂ ਆਡੀਅੰਸ ਤੋਂ ਰਿਵਿਊ ਲੈ ਰਹੇ ਬਾਈ। ਹੋਰ ਆਪਾਂ ਗੱਲਬਾਤ ਕਰਦੇ ਹਾਂ, ਕਿਵੇਂ ਲੱਗੀ ਫਿਲਮ ਬਾਈ?
ਬਸ ਵਧੀਆ ਲੱਗੀ ਆ ਵੀਰੇ। ਆ ਪਿੱਛੇ ਜੀ ਗਿੱਪੀ ਦੀ ਫਿਲਮ ਵੀ ਆਈ ਸੀ, ਉਹਨਾਂ ਨੇ ਇਹੀ ਕਿਹਾ ਸੀ ਵੀ ਪਹਿਲਾਂ ਗਿੱਪੀ ਦੀ ਦੇਖਣੀ ਆ, ਫੇਰ ਮੇਰੀ ਦੇਖਣੀ ਆ। ਹੁਣ ਤੁਸੀਂ ਦੇਖੋ ਕਿੰਨਾ ਅਗਲਾ ਦੂਏ ਬਾਰੇ ਵੀ ਸੋਚਦਾ।
ਵੀ ਅਰਦਾਸ ਦੇਖਣੀ ਹੈ ਪਹਿਲਾਂ।
ਹਾਂ, ਵੀ ਪਹਿਲਾਂ ਅਰਦਾਸ ਦੇਖਣੀ ਆ, ਫੇਰ ਮੇਰੀ ਦੇਖਣੀ ਆ ਕਹਿੰਦਾ। ਹੁਣ ਤੁਸੀਂ ਦੱਸੋ ਕਿੰਨਾ ਉਹ ਆਪਣੇ ਜਿਹੜੇ ਜੂਨੀਅਰ ਆਰਟਿਸਟ ਨੇ ਉਹਨਾਂ ਨੂੰ ਕਿੰਨਾ ਵਧੀਆ ਸੋਚਦਾ ਬੰਦਾ।
3 ਵਜੇ ਫੇਰ ਆ ਰਹੇ ਆ ਬਾਈ।
ਨਹੀਂ, ਅਗਲਾ ਕਹਿੰਦਾ ਮੇਰੀ ਦੇਖੋ ਪਹਿਲਾਂ, ਉਹਨੂੰ ਕੋਈ ਪਰਵਾਹ ਨਹੀਂ।
ਹਾਂਜੀ ਬਾਈ।
ਮੈਂ ਇੱਕ ਬਾਈ ਨੇ ਦੂਜੇ ਵਾਲੀ ਵੀ ਕਰਾਈ ਆ, ਤੀਜੇ ਵਾਲੀ ਵੀ ਕਰਾਈ ਆ ਟਿਕਟ।
ਅੱਛਾ, ਸੁੱਚਾ ਸੂਰਮੇ ਦੀ ਉਹ ਕੀ ਗੱਲ ਬਾਈ, ਕਈ ਵਾਰੀ ਦੇਖਣੀ ਆ?
ਹਾਂਜੀ। ਯਾਰ ਸਵਾਦ ਜਿਹਾ ਨਹੀਂ ਹੁੰਦਾ ਪਹਿਲੀ ਵਾਰ ਵੀ ਸਾਰਾ ਕੁਛ ਐ
ਕੀ ਗੱਲ ਬਾਈ, ਸਮਝ ਨਹੀਂ ਲੱਗੀ ਪਹਿਲਾਂ?
3-4 ਵਜੇ ਦਿਖਾ ਦੇ ਤਾਂ ਨਹੀਂ, ਸਮਝ ਤਾਂ ਲੱਗ ਗਈ, ਗੱਲ ਨਹੀਂ ਸਮਝੇ। ਸਵਾਦ ਆਉਂਦਾ ਦੇਖਣ 'ਚ।
ਜਿਹੜੇ ਗਾਣੇ ਨੇ ਬਾਈ, ਲਿਰਿਕਸ ਨੇ ਬਾਈ ਦੇ, ਉਹ ਜਿਹੜਾ ਗੰਡਾਸਾ ਘੁਮਾਉਂਦਾ ਜਦੋਂ ਬਾਈ ਰੌਂਗਟੇ ਖੜੇ ਹੁੰਦਾ, ਨੱਚਣ ਨੂੰ
ਆ ਜਿਹੜੇ ਗਾਣੇ ਨੇ ਉਹ ਸਾਡੇ ਰੋਂਗਟੇ ਖੜੇ ਹੁੰਦੇ ਨੇ ਜਦ ਨੱਚ ਬਸ।
ਇਹ ਫੈਨ ਫੋਲੋਇੰਗ ਬਾਈ, ਤਿੰਨ ਤਿੰਨ ਵਾਰੀ ਫਿਲਮ ਦੇਖ ਰਹੇ ਨੇ ਸਿਨੇਮੇ ਦੇ ਵਿੱਚ।
ਜੀ ਕਰਦਾ।
ਆਪਾਂ ਟੀਵੀ ਤੇ ਨਹੀਂ ਦੇਖਦੇ ਫਿਲਮ, ਇੱਕ ਵਾਰੀ ਦੇਖਦੇ ਹਾਂ ਬਸ, ਦੂਜੀ ਵਾਰੀ।
ਇਹ ਵੀਰੇ ਇਹ ਮਹੀਨਾ ਨਹੀਂ ਹਟਦੀ ਫਿਲਮ, ਮੈਂ ਤੈਨੂੰ ਇੰਨੀ ਗੱਲ ਦੱਸਦਾ, ਇੱਕ ਮਹੀਨਾ ਨਹੀਂ ਫਿਲਮ ਹਟਦੀ, ਵੱਧ ਬੇਸ਼ੱਕ ਚੱਲ ਜਵੇ, ਘੱਟੋ ਘੱਟ ਮਹੀਨਾ ਕੁ ਲੱਗੂਗੀ।
ਇਹ ਨਹੀਂ ਜਾਂਦੀ ਕਿਤੇ ਬਾਈ।
ਜਾਂਦੀ ਆ ਜਿਹੜਾ ਇਹ ਕਨਸੈਪਟ ਆ।
ਆਪਣੇ ਸਿਕਿਉਰਿਟੀ ਗਾਰਡ ਵੀ ਕਹਿ ਰਹੇ ਨੇ ਇੱਥੇ ਤੇ, ਕਹਿੰਦਾ 2 ਮਹੀਨੇ ਫਿਲਮ ਨਹੀਂ
ਹਾਂਜੀ।
2 ਮਹੀਨੇ ਫਿਲਮ ਕਿਤੇ ਨਹੀਂ ਜਾ ਰਹੀ, ਸਾਡਾ ਖੁਦ ਦਾ ਸ਼ੋਅ ਬੁੱਕ ਆ ਜੀ ਰਾਤ ਦਾ।
ਜਾਂਦੀ।
ਅੱਛਾ, ਦੇਖੋ ਜੀ ਤੁਸੀਂ ਸਿਕਿਉਰਿਟੀ ਗਾਰਡ, ਇਹ ਪਹਿਲੀ ਵਾਰ ਹੋਇਆ ਵੀ ਸਿਕਿਉਰਿਟੀ ਗਾਰਡ ਵੀ ਕਹਿ ਰਹੇ ਨੇ ਵੀ ਬੱਬੂਆਂ ਦੀ ਫਿਲਮ 2 ਮਹੀਨੇ ਉਤਰਦੀ, 2 ਮਹੀਨੇ ਫਿਲਮ ਚੱਲੂ, ਤੁਸੀਂ ਜਦੋਂ ਮਰਜ਼ੀ ਦੇਖ ਸਕਦੇ ਹੋ। ਬੱਲੇ ਬੱਲੇ ਕਰਾਤੀ ਸੁੱਚੇ ਸੂਰਮੇ।
ਆਲ ਸਿਕਿਉਰਿਟੀ ਗਾਰਡ ਜਿੰਨੇ ਵੀ ਗਾਰਡ ਨੇ, ਉਹਨਾਂ ਦਾ ਰਾਤ ਦਾ ਸ਼ੋਅ ਬੁੱਕ ਆ ਸਰ, ਨਾਈਟ ਵਾਲਿਆਂ ਦਾ ਵੀ, ਡੇ ਵਾਲਿਆਂ ਦਾ ਵੀ। ਡੇ ਦੇ ਵਿੱਚ ਵੀ ਚੇਂਜ ਨੇ ਬੰਦੇ, ਨਾਈਟ 'ਚ ਵੀ ਚੇਂਜ ਕਰਕੇ ਭੇਜਾਂਗੇ ਤੇ ਇਹ ਸ਼ੋਅ ਪੂਰਾ ਦੇਖਾਂਗੇ।
ਲੋਕਾਂ ਨੇ ਡਾਲਰ ਵਾਰੇ ਨੇ ਬਾਹਰ।
ਬੱਬੂ ਮਾਨ ਤੇ ਐਨੇ ਫੈਨ ਹੋ, ਮਤਲਬ ਹੋਰ ਫਿਲਮ ਨਹੀਂ ਕਦੇ ਦੇਖੀ ਕੋਈ, ਬੱਬੂ ਮਾਨ ਦੀ ਦੇਖਣੀ ਸਿਰਫ।
ਵੀਰੇ ਮੈਂ ਕਹਿੰਦਾ ਗਾਂਧੀ ਵੀ ਲੱਗੀ, ਉਹ ਵੀ ਨਹੀਂ ਦੇਖੀ ਅਸੀਂ ਪੀਵੀਆਰ 'ਚ, ਸਿਨੇਮੇ ਵਿੱਚ ਗਾਂਧੀ ਵੀ ਨਹੀਂ ਦੇਖੀ ਗਈ, ਸਿਰਫ ਬੱਬੂ ਮਾਨ ਦੀ, ਓਨਲੀ ਬੱਬੂ ਮਾਨ।
ਮੋਹਾਲੀ ਵੀਰੇ,
ਤੇ ਅਰਦਾਸ ਫਿਲਮ
ਮੋਹਾਲੀ,
ਅਰਦਾਸ ਵੀ ਦੇਖੀ ਆ ਜ਼ਰੂਰ ਵੀਰੇ, ਜਾਣੀ ਕਿ ਸਿੱਧੇ ਜਿਹੜੀ ਬੱਬੂ ਮਾਨ ਦੀ ਉਹ ਆ ਤਾਂ ਬੱਬੂ ਮਾਨ ਤਾਂ ਬੱਬੂ ਮਾਨ ਆ।
ਹਾਂ ਵੀਰੇ, ਇੱਧਰ ਨੂੰ ਕਰ ਮੜਿਆ ਮੈਕ।
ਬੱਬੂ ਮਾਨ ਦੀ
ਮੋਹਾਲੀ ਬਾਈ, ਮੋਹਾਲੀ ਸਿਨੇਮਿਆਂ 'ਚ ਬਾਈ ਨੋਟ ਵਾਰਤੇ ਲੋਕਾਂ ਨੇ ਅੱਜ ਹਜੇ ਗਾਣਿਆਂ 'ਚ ਬਾਹਰ ਡਾਲਰ ਵਾਰਦੇ ਨੇ ਕੈਨੇਡਾ ਦੇ ਵਿੱਚ, ਐਡਮਿੰਟਨ 'ਚ।
ਨੋਟ ਵਾਰੇ ਨੇ, ਨਾਲੇ ਬਾਹਰ ਡਾਲਰ ਵਾਰੇ ਨੇ। ਹੁਣ ਤੁਸੀਂ ਦੇਖ ਲਓ, ਅਸੀਂ ਤਾਂ ਵਿਆਹਾਂ 'ਚ ਸੁਣਦੇ ਸੀ, ਇੱਧਰ ਮੈਂ 'ਚ ਸਿਨੇਮਾ 'ਚ ਹੀ ਨੋਟ ਵਾਰੀ ਜਾਂਦੇ ਨੇ, ਅਸੀਂ ਵਿਆਹਾਂ 'ਚ ਸੁਣਦੇ ਸੀ।
ਬਾਈ ਇਹ ਸੁਣਨਾ ਚਾਹੁੰਦਾ ਸੀ, ਹੁਣ ਪਤਾ ਵੀ ਲੱਗ ਗਿਆ, ਅੱਜ ਪਤਾ ਵੀ ਲੱਗ ਗਿਆ
ਹਾਂਜੀ, ਹਾਂ, ਇਹ ਰੀਅਲ ਹੈ।
ਦੇਖੋ ਵੀਰੇ ਬੱਬੂ ਮਾਨ ਦਾ ਪਿਆਰ ਮੇਰੇ ਵੀਰੋ।
ਹਾਂ, ਆ ਗਿਆ ਬਾਈ ਦੇ ਬੱਬੂ ਮਾਨ।
ਬੱਬੂ ਮਾਨ ਦਾ ਪਿਆਰ ਬਾਈ ਨੇ ਟੈਟੂ ਛਪਾਇਆ ਹੋਇਆ ਬਾਈ। ਤੁਸੀਂ ਮੈਂ ਕਹਿਣਾ ਚਾਹੋਗੇ ਫਿਲਮ ਬਾਰੇ ਕੁਝ?
ਬਾਈ ਆਪਣੇ ਤਾਂ ਦਿਲ ਚ ਵੱਸਦਾ ਬਾਈ, ਠੀਕ ਆ। ਐਂਡ ਗੱਲਬਾਤ ਹੋ ਗਈ ਪੂਰੀ ਫਿਲਮ ਚ, ਸਿਰਾ ਕਰਤਾ ਬਾਈ।
ਕਿਵੇਂ ਲੱਗਿਆ ਕਿਰਦਾਰ ਤੁਹਾਨੂੰ, ਕਿਹਦਾ ਪਤਾ ਲੱਗਿਆ ਜ਼ਿਆਦਾ ਫਿਲਮ 'ਚ?
ਬੱਬੂ ਮਾਨ ਦਾ। ਸਾਰੇ ਜਿਹੜੀ ਪੂਰੀ ਸਾਰੇ ਵਧੀਆ ਸੀਗੇ ਵੀਰੇ, ਐਂਡ ਗੱਲਬਾਤ ਬਾਈ ਦੀ ਪੂਰੇ ਖੰਟ ਵਾਲੇ ਮਾਨ ਦੀ ਬਸ।
ਨਾ ਕੁੱਕਰ ਵੀ ਵਧੀਆ, ਕੁੱਕਰ ਵੀ ਠੀਕ ਹੈ,
ਉਹਨਾਂ 'ਚ ਤੁਹਾਡਾ ਜਿਹੜਾ ਪਿਆਰ ਹੁੰਦਾ ਸ਼ੁਰੂ 'ਚ ਯਾਰੀ ਹੁੰਦੀ ਹੈ, ਯਾਰੀ ਦੋਸਤੀ ਹੁੰਦੀ ਹੈ ਵੀ ਯਾਰ ਯਾਰ ਮਾਰ ਕਰ ਦਿੰਦਾ ਐਂਡ ਦੇ ਵਿੱਚ ਫਿਲਮ ਦੇ ਵਿੱਚ, ਉਹ ਦਿਖਾਇਆ ਗਿਆ ਏ।
ਉਹ ਦਿਖਾਇਆ ਗਿਆ ਸਹੀ ਹੈ।
ਉਹ ਯਾਰ ਮਾਰ ਕਰਤੀ, ਜਿਹਨੇ ਯਾਰ ਮਾਰ ਕੀਤੀ ਆ ਉਹਨੂੰ ਉਹਦਾ ਹਸ਼ਰ ਐਂਡ ਤੇ ਬਾਈ ਨੇ ਦੇਤਾ, ਗੋਲੀ ਮਾਰ ਕੇ ਦੋਨਾਂ ਨੂੰ ਮਾਰਤਾ।
ਇੱਕ ਜਨਾਨੀ ਵਿੱਚ ਦੋਨਾਂ ਦੇ ਵਿੱਚ ਆ ਗਈ ਤਾਂ ਉਹ ਬਦਲ ਜਾਂਦੇ ਨੇ
ਹਾਂ, ਜਨਾਨੀ ਕਰਕੇ ਸਾਰੀ ਮਹਾਭਾਰਤ ਉਹੀ ਜਨਾਨੀ ਕਰਕੇ sucha soorma ਫਿਲਮ ਬਣ ਗਈ। ਹਾਂ, ਜਨਾਨੀਆਂ ਦੋ ਠੋਕੀਆਂ ਬਾਈ ਨੇ, ਦੋ ਦੋ ਠੋਕੀਆਂ ਨੇ ਬਾਈ ਨੇ ਆ ਫਿਲਮ ਚ ਦੋ।
ਬਾਈ। ਕੀ
ਰਾਜ ਕੌਰ ਠੋਕੀ ਆ, ਇੱਕ ਬਲਬੀਰੋ ਠੋਕੀ ਆ, ਦੋ ਠੋਕੀਆਂ ਨੇ ਬਾਈ।
ਖਤਮ ਕਰ।
ਜਿਹੜੀਆਂ ਨਸਲਾਂ ਗਲਤ ਨੇ ਵੀਰੇ, ਉਹ ਇਹੀ ਚੀਜ਼ ਹੋਣੀ ਚਾਹੀਦੀ ਆ, ਚਾਹੇ ਅੱਜ ਦੀ ਆ ਚਾਹੇ ਉਦੋਂ ਦੀ ਆ। ਅੱਜ ਦੀਆਂ ਨੂੰ ਸਮਝਾ ਦਿੰਦੀਆਂ ਨੇ, ਅੱਜ ਦੀ ਕੁੜੀ ਵੀ ਇੱਕ ਨਾਲ ਛੱਡ ਦੂਜੇ ਨਾਲ। ਅੱਜ ਕੱਲ੍ਹ ਫੋਨ 'ਚ ਦੋ ਦੋ ਸਿੰਮ ਪੈਂਦੇ ਨੇ ਬਾਈ, ਸਭ ਕੁਝ ਹੁੰਦਾ।
ਮੈਸੇਜ ਹੈ ਇੱਕ ਸਮਾਜ ਨੂੰ।
ਤੇ ਕਹਾਣੀ ਕਿਵੇਂ ਲੱਗੀ ਫਿਲਮ ਦੀ, ਐਕਸ਼ਨ ਕਿਵੇਂ ਲੱਗਿਆ?
ਨਹੀਂ, ਇੱਕ ਮੈਸੇਜ ਆ ਵੀਰੇ।
ਬਾਈ ਅਸੀਂ ਟ੍ਰੇਲਰ ਦੇਖ ਕੇ ਹੀ ਕਹਿਤਾ ਸੀਗਾ ਵੀ ਟਿਕਟਾਂ ਬੁੱਕ ਨੇ, ਮੇਰੇ ਫੈਮਿਲੀ ਦੀਆਂ ਵੀ ਬੁੱਕ ਨੇ।
ਅੱਛਾ,
ਮੇਰਾ ਡੈਡੀ ਆਊਗਾ ਵੀਰੇ ਹੁਣ ਦੁਪਹਿਰ ਤੋਂ ਬਾਅਦ, ਠੀਕ ਹੈ। ਮੇਰੀਆਂ ਤੇ 3:30 ਵਜੇ ਦੀ ਮੇਰੀ ਦੁਬਾਰਾ ਫੇਰ ਬੁੱਕ ਆ, 6 ਟਿਕਟਾਂ ਨੇ ਸਾਡੀਆਂ ਬੁੱਕ ਨੇ। ਇੱਕ ਹੁੰਦਾ
ਦੁਬਾਰਾ ਦੁਬਾਰਾ ਦੇਖਣਾ ਵੀਰੇ ਸਾਰਾ ਦੁਬਾਰਾ।
ਸਾਡੀਆਂ ਤਾਂ ਸਰ ਹਫਤੇ ਦੀਆਂ ਬੁੱਕ ਨੇ ਜੀ, ਇੱਕ ਹਫਤੇ ਦੀਆਂ ਬੁੱਕ ਕਰਾਈਆਂ ਹੋਈਆਂ ਨੇ, ਵਿਹਲੇ ਹੋਆ, ਹੋਰ ਕੁਝ ਨਹੀਂ ਕਰਨਾ।
ਹਫਤੇ ਦੀਆਂ, ਮਤਲਬ ਹਫਤਾ ਫਿਲਮ ਦੇਖੋਗੇ ਪੂਰੀ?
ਹਾਂਜੀ ਹਾਂ,
ਇਹ ਰੋਜ਼ ਦੇਖ ਕੇ ਦੇਖਣ ਜਾਣੀ, ਦੇਖਣ ਆਉਣੀ ਆ।
ਬਾਈ ਵਾਸਤੇ ਆ ਇੱਕ
ਰੋਜ਼ ਦੇਖਣੇ ਆਗੇ, ਵਿਹਲੇ ਹੋਆ, ਕੁਝ ਹੋਰ ਕੁਝ ਕਰਨਾ ਹੈ ਨਹੀਂ, ਆਹੀ ਕੋ ਕਰਨਾ ਸੀ।
ਅੱਛਾ, ਫਿਰ ਹੋਰ ਫਿਲਮਾਂ ਕਿ ਬਾਈ, ਹੋਰ ਫਿਲਮਾਂ ਲੱਗੀਆਂ ਵੀ ਨੇ, ਉਹ ਕਿੱਧਰ ਜਾਣਗੇ?
ਹੋਰ ਨਹੀਂ ਬਾਈ, ਹੋਰ ਨਹੀਂ, ਹੋਰ ਨਹੀਂ ਬਾਈ। 2018 ਚ ਬੰਜਾਰਾ ਫਿਲਮ ਦੇਖਣ ਆਏ ਸੀ, 6 ਸਾਲ ਬਾਅਦ ਦੁਬਾਰਾ ਆਏ ਆ।
ਅੱਛਾ,
ਬਸ ਬਾਈ ਦੀ ਫਿਲਮ ਦੇਖਣੀ ਹੈ, ਚਾਹੇ 10 ਸਾਲ ਬਾਅਦ ਲੱਗੇ, ਚਾਹੇ ਅਗਲੇ ਸਾਲ ਲੱਗ ਜਾਵੇ, ਬਾਈ ਦੀ ਫਿਲਮ ਦੇਖਣੀ ਬਸ।
ਆ ਰਹੀਆਂ ਨੇ ਵੀਰੇ ਹੁਣ ਤਾਂ ਬੈਕ, ਹੁਣ ਬੈਕ ਟੂ ਬੈਕ।
ਵਣਜਾਰਾ ਫਿਲਮ ਦੇਖੀ ਸੀ, ਉਸ ਤੋਂ ਬਾਅਦ ਅੱਜੇ ਆਏ ਆ, ਨਾ ਸਿਨੇਮੇ 'ਚ ਵੜੇ ਆ।
ਜਿੰਦਾਬਾਦ ਬੱਬੂ ਮਾਨ, ਜਿੰਦਾਬਾਦ ਬੱਬੂ ਮਾਨ ਜਿੰਦਾਬਾਦ, sucha soorma ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, punjab ਪੰਜਾਬੀਅਤ।
ਜਿੰਦਾਬਾਦ। ਦਿਲਾਂ ਦੀ ਧੜਕਣ ਬੱਬੂ ਮਾਨ
ਇੱਕ ਹੋਰ ਕਹਿੰਦਾ ਪਹਿਲੇ ਨੰਬਰ ਤੇ ਆਉਂਦਾ ਏ ਮੇਰਾ ਪਰਿਵਾਰ ਕੁੜੇ, ਦੂਜੇ ਨੰਬਰ ਤੇ ਖੰਟ ਵਾਲੇ ਦੇ ਫੈਨ ਆ ਯਾਰ ਕੁੜੇ। ਇਹ ਨਾ ਸੋਚੀ ਉਸਤਾਦ ਦੇ ਗੀਤਾਂ ਨੂੰ ਅਸੀਂ ਗਾਉਣਾ ਛੱਡ ਦਾਂਗੇ, ਬੱਬੂ ਮਾਨ ਨਹੀਂ ਸੁਣਨਾ ਛੱਡ ਆਉਣਾ, ਤੈਨੂੰ ਚਾਹਣਾ ਛੱਡ ਦਾਂਗੇ।
ਚਾਹਣਾ ਛੱਡ ਦਾਂਗੇ,
ਬੱਬੂ ਮਾਨ ਨਹੀਂ ਸੁਣਨਾ ਛੱਡ ਆਉਣਾ, ਤੈਨੂੰ ਚਾਹਣਾ ਛੱਡ
ਤਾੜੀਆਂ।
ਚਾਹਣਾ ਛੱਡ ਦਾਂਗੇ।
ਦਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ ਜੀ, ਬਹੁਤ ਹੀ ਸੋਹਣਾ। ਇਹ ਫੈਨ ਨੇ ਬੱਬੂ ਮਾਨ ਦੇ, ਜਿਹੜੀ ਫਿਲਮ ਦੇਖਣ ਆ ਰਹੇ, ਕਹਿੰਦੇ ਤਿੰਨ ਤਿੰਨ ਚਾਰ ਚਾਰ ਹਫਤਾ ਫਿਲਮ ਲੱਗੀ ਰਹੀ ਸੀ, ਹਫਤਾ ਫਿਲਮ ਦੇਖਾਂਗੇ, ਭਾਵੇਂ ਮਹੀਨਾ ਮਹੀਨਾ ਫਿਲਮ ਲੱਗੀ ਰਹੇ, ਮਹੀਨਾ ਵੀ ਦੇਖਣ ਆਵਾਂਗੇ ਅਸੀਂ, ਫਿਲਮ ਬਾਰ-ਬਾਰ ਦੇਖਣੀ ਆ। ਇੰਨੇ ਫੈਨ ਨੇ ਤੇ ਅਸੀਂ ਗੱਲਬਾਤ ਕੀਤੀ ਆ, ਬਹੁਤ ਹੀ ਵਧੀਆ ਲੱਗਿਆ।